ਦੱਸ ਕਿਹਦੇ ਕਰਾੜਾ ਕਿਹਦੇ ਤੋਂ ਲਾਈਆਂ?
ਇੱਕ ਤਾਂ ਸੀਪੇ ਦੀ ਮੋਟਰ ਤੋਂ।
ਛੀਪੇ ਦੀ ਮੋਟਰ ਤੋਂ, ਮੱਲੇ ਕਿਹਦੇ ਛੀਪੇ ਦੇ ਹੋ?
ਹਾਂ।
ਉਹਦਾ ਠੇਕੇ ਦੇ ਵਾਣਾ।
ਜਿਹਦੇ ਜਿਹਦੇ ਆਲੂ ਲਾਏ ਹੋਏ ਆ।
ਆਲੂ ਲਾਏ ਵੇ, ਠੀਕ ਆ।
ਜਿਹਦਾ ਜਿਹਦਾ ਨਾਲੇ ਤੇ ਨਹੀਂ ਬਾਣ।
ਹਾਂ ਹਾਂ, ਨਾਲੇ ਤੇ।
ਨਾਲੇ ਤੇ ਮੋਟਰ।
ਹਾਂ, ਇੱਕ ਤਾਂ ਛੀਪੇ ਤੋਂ ਲਾਈ ਆ ਤੁਸੀਂ।
ਹੋਰ?
ਇੱਕ ਉਹ ਸੋਨੀ ਦੇ ਤੋਂ।
ਸੋਨੀ ਦੇ ਤੋਂ?
ਹਾਂ।
ਉਹੀ ਸੋਨੀ ਦੇ ਸੀਪਾ।
ਸੋਨੀ ਕਿਹੜਾ?
ਸੋਨੀ ਦੇ ਸੀਪਾ।
ਸੋਨੀ ਦੇ ਛੀਪਾ ਉਹਨੇ ਤੁਸੀਂ-
ਸੋਨੀ ਕਿਹੜਾ? ਕੋਈ ਹੋਰ ਨਾਮ ਸੋਨੀ ਕਿਹੜਾ? ਇੱਕ ਤਾਂ ਸੋਨੀ ਦੀ ਮੋਟਰ ਆ ਸੀ।
ਇਹ ਨਹੀਂ ਗੀ, ਉਧਰ ਹੀ ਆ ਭਾਈ।
ਹਾਂ।
ਉਹ ਨਾਲੇ ਕੋਲੋਂ ਲਾਈਆਂ?
ਹਾਂ।
ਹੋਰ ਕਿਹਦੇ ਲਾਈਆਂ ਕਰਾੜ ਵਾਲੇ?
ਕਰਾੜ ਵਾਲੇ ਇੱਕ ਤਾਂ ਉਹਦੇ ਉਹ ਗੋਸੇ ਕਿਉਂ।
ਹੈ?
ਗੋਸੇ ਕਿਉਂ।
ਕਿਹੜਾ ਗੋਸਾ?
ਉਹ ਕਰਾੜ ਵਾਲਾ।
ਉਹ ਕੁਲਦੀਪ ਪਟਵਾਰੀ ਕੇ ਉਹਦੀ ਸੱਤਰ ਸਾਰ ਕੇ ਕੋਲੇ ਮੋਟਰ ਆ।
ਹਾਂ।
ਹੈ?
ਉਹ ਜਿਹੜੀ ਜੱਠੂ ਕੋਲੇ ਆ।
ਜੇਠੂ ਕੋਲੇ ਆ।
ਉਹ ਤੋਂ।
ਉਹ ਕੁਲਦੀਪ ਪਟਵਾਰੀ ਕੋਲ ਲਾਈ ਆ।
ਠੀਕ ਹੈ, ਹੋਰ?
ਠੀਕ, ਹੋਰ ਦੱਸ।
ਤੇ ਬਾਕੀ ਇਧਰੋਂ ਲਾਹੀਆਂ ਜਿਉਂਦਾ ਕੰਨੀਆਂ।
ਜਿਉਂਦਾ ਕਿ ਨਹੀਂ ਲਾਈਆਂ?
ਜੌਂਦਾ ਕੰਨੀਓ, ਅੱਛਾ, ਹੋਰ?
ਹੋਰ?
ਤੇ ਇੱਕ ਪਿੱਥੋਂ ਕੰਨੀਆਂ।
ਇੱਕ ਪਿੱਥੋਂ ਕੰਨੀ।
ਅੱਛਾ, ਹੋਰ?
ਤੁਹਾਡਾ ਗਰੋਹ ਵਾਵਾ ਵੱਡਾ ਫਿਰ।
ਵੱਡਾ
ਕੈ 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 ਬੰਦੇ ਹੋ ਤੁਸੀਂ?
ਤਿੰਨ।
ਸਹੀ?
ਹਾਂ।
ਚਲੋ ਤਿੰਨ ਤਾਂ।
ਤਿੰਨ ਤਿੰਨ ਤਾਂ ਹੈਗੇ ਤੁਸੀਂ।
ਹਾਂ।
ਠੀਕ ਆ, ਦੱਸ ਬੋਲ।
ਉਹ ਵੀ ਉਹ ਵੀ ਕਰਾ ਵਿੱਚ ਵੀ ਜੋ ਇਹਨਾਂ ਦੇ ਨਾਲੇ ਤੇ ਬੰਦਾ ਘੇਰਿਆ ਸੀ ਇੱਕ ਵਾਰੀ।
ਬਸ ਬੰਦਾ ਕਿੱਥੇ ਘਰਿਆ ਤੁਸੀਂ?
ਨਾਲੇ ਤੇ।
ਨਾਲੇ ਤੇ ਘਰਿਆ ਸੀ?
ਹਾਂ।
ਸਾਡੇ ਪਿੰਡ ਵਾਲੇ ਨਾਲੇ ਤੇ?
ਨਾ, ਹਾਂ ਹਾਂ।
ਹੈਂ?
ਤੁਹਾਡੇ ਪਿੰਡ ਦਾ ਬੰਦਾ ਸੀ?
ਤੁਹਾਡੇ ਪਿੰਡ ਦਾ ਬੰਦਾ ਸੀ?
ਕੀ ਨਾਂ ਸੀ ਉਹਦਾ?
ਦੱਲੂ।
ਦੱਲੂ।
ਕਿੰਨੇ ਪੈਸੇ ਖੋਏ ਸੀ ਉਹ ਤੋਂ?
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਹੋਇਆ ਸੀ?
ਹਾਂ।
ਠੀਕ ਆ।
ਤੁਹਾਡੇ ਪਿੰਡ ਪਤਾ ਲੱਗ ਗਿਆ ਸੀ ਉਹਨਾਂ ਨੇ ਖੋਏ ਸੀ ਫਿਰ?
ਫੇਰ ਕਿਵੇਂ ਹੋਇਆ ਤੁਹਾਡਾ?
ਫਿਰ ਤਾਂ ਨਿਮੇੜਤਾ ਸੀਗਾ ਸਰਪੰਚ ਨੇ।
ਅਹ ਸਰਪੰਚ ਨੇ
ਅੱਛਾ, ਮੰਨ ਲਓ ਵੀ ਉਹ ਤਾਂ, ਚੋਰੀ ਚ ਆਏ ਵੇ ਹੋ।
ਚੋਰੀ ਜਾਇਆ ਮੈਂ ਤੂੰ।
ਕੋਈ ਹੋਰ ਘੇਰੇ ਘੁਰੇ ਹੋਣ?
ਹੋਰ ਕਿਤੇ ਘਰੇ?
ਇੱਕ ਇੱਧਰ ਘੇਰਾ ਸੀਗਾ ਪਿੱਥੋਂ ਕੰਨੀ।
ਠੀਕ ਆ, ਉਹ ਤੋਂ ਕਿੰਨੇ ਪੈਸੇ ਖੋਏ ਆ?
ਉਹ ਤੋਂ ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ?
ਯਾਰ।
ਪਿੱਥੋਂ ਵਾਲੇ ਬੰਦੇ ਤੋਂ?
ਤੇਰੀ ਫਿਰ ਉਹ ਇਕਵੰਜਾ ਹਜ਼ਾਰ ਦਾ ਕੀ ਕੀਤਾ?
ਠੀਕ ਇਕਵੰਜਾ ਹਜ਼ਾਰ ਦਾ ਕੀ ਕੀਤਾ?
ਉਹਦਾ ਖਾ ਗਏ।
ਹੈ?
ਉਹਦਾ ਖਾ ਗਏ।
ਉਹ ਖਾ ਗਏ।
ਖਾ ਗਏ ਇਕਵੰਜਾ ਹਜ਼ਾਰ।
ਹਾਂ।
ਆ ਮੰਨ ਸੀਪੇ ਦੀ।
ਠੀਕ ਆ।